ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ। ਮੈਂ ਰੰਧਾਵਾ ਸਾਹਿਬ ਨੂੰ ਇੱਥੇ ਆਉਣ ਤੇ ਮਹਾਜਨ, ਮੈਂ ਆਪਣੇ ਵੱਲੋਂ ਤੇ ਆਪਣੇ ਮਹਾਜਨ ਸਭਾ ਵੱਲੋਂ, ਆਪਣੇ ਪਰਿਵਾਰ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਇਹ ਤੁਹਾਡਾ ਧੰਨਵਾਦ ਕਰਨ ਲਈ ਰੰਧਾਵਾ ਸਾਹਿਬ ਆਏ ਨੇ। ਇਹਨਾਂ ਕੋਲ ਮੈਂ ਦੋ ਕੁ ਸ਼ਰਤਾਂ ਵੀ ਰਖਾਈਆਂ ਨੇ ਆਕਾਂ। ਇੱਕ ਨੰਬਰ ਤੇ ਪਹਿਲਾਂ ਰੰਧਾਵਾ ਸਾਹਿਬ, ਤੁਹਾਨੂੰ ਰੱਬ ਨੇ ਬੜਾ ਸਿਖਰਾਂ ਤੇ ਖੜਿਆ ਹੁਣ, ਤੇ ਪਹਿਲਾਂ ਤੇ ਬੱਚਿਆਂ ਵਾਸਤੇ ਰੁਜ਼ਗਾਰ ਦੀ ਲੋੜ ਆ। ਇਹਨਾਂ ਨੂੰ ਜਿੱਦਾਂ ਮਰਜ਼ੀ ਤੁਸੀਂ ਰੁਜ਼ਗਾਰ ਲਿਆਓ ਤੇ ਇਹਨਾਂ ਨੂੰ ਦਿਓ। ਨੰਬਰ 2, ਆਹ ਜਿਹੜੇ ਗਰੀਬ ਬੰਦੇ ਨੇ, ਇਹਨਾਂ ਦਾ ਬਹੁਤ ਮਾੜਾ ਹਾਲ ਆ। ਇੱਕ ਇੱਕ ਮਰਲੇ 'ਚ ਦੋ ਦੋ ਘਰ ਨੇ, ਦੋ ਦੋ ਮਰਲੇ 'ਚ ਪੰਜ ਪੰਜ ਜੀ ਰਹਿ ਰਹੇ ਨੇ। ਇਹਨਾਂ ਵਾਸਤੇ 5-5 ਮਰਲੇ ਦੇ ਤੁਸਾਂ ਉੱਥੋਂ ਦਿੱਲੀ ਤੋਂ ਲਿਆਉਣੇ ਆ, ਜਿੱਥੋਂ ਮਰਜ਼ੀ ਲਿਆਓ ਤੁਸੀਂ। ਚਲੋ, ਇਹਨਾਂ ਨੂੰ 5-5 ਮਰਲੇ ਦਾ ਜੁਗਾੜ ਬਣਾ ਕੇ ਦਿਓ। ਗਰੀਬ ਵਿਚਾਰੇ ਜਿੱਦਾਂ ਰਹਿ ਰਹੇ ਨੇ, ਉਹ ਸਾਡੀ ਇਹ ਜਿਹੜੀ ਪੰਚਾਇਤ ਆ, ਚੱਕਰੀ ਪੰਚਾਇਤ, ਇਹ ਸਭ ਤੋਂ ਗਰੀਬ ਪੰਚਾਇਤ ਆ ਤੇ ਗਰੀਬ ਲੋਕ ਨੇ। ਇਹਨਾਂ ਦਾ ਖਿਆਲ ਤੁਹਾਂ ਰੰਧਾਵਾ ਸਾਹਿਬ ਰੱਖਣਾ ਹੈ। ਤੇ ਜੇ ਕਿਸੇ ਦੇ ਕੱਚੇ ਕੋਠੇ ਨੇ ਤੇ ਉਹਨਾਂ ਨੂੰ ਜੋ ਵੀ ਮਿਲਦਾ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਨੀ ਆ। ਤੇ ਨਾਲ ਰੰਧਾਵਾ ਸਾਹਿਬ, ਬਟਾਲਾ ਰੋਡ ਜਿਹੜੀ ਆ, ਇਹਨਾਂ ਨੂੰ ਜਿੱਦਾਂ ਤੁਸਾਂ ਗੁਰਦਾਸਪੁਰ ਰੋਡ ਬਣਾਇਆ, ਇਦਾਂ ਦਾ ਬਣਾ ਦਿਓ, ਵਿੱਚ ਫੁੱਟਪਾਥ ਪਾ ਦਿਓ ਤੇ ਤੁਹਾਡੀ ਬੜੀ ਮਿਹਰਬਾਨੀ ਆ। ਤੇ ਨਾਲੇ ਇਹ ਮੇਰੇ ਜਿਹੜੇ ਬਾਹਰੇ ਮੇਰੇ ਵਾਰਡ ਦੇ ਬੰਦੇ ਜੇ, ਇਹ ਬਾਹਰੋਂ ਬੰਦਾ ਕੋਈ ਨਹੀਂ ਤੇ ਸਭ ਵਾਰਡ ਦੇ ਬੰਦੇ ਜੇ ਮੇਰੇ। ਇਹ ਬੰਦਾ ਸਾਡੀ ਵਾਰਡ ਜਿਹੜੀ ਆ ਨਾ, ਇੱਥੋਂ ਚਲੀ ਜੇ ਤੇ ਗਈ ਜੇ ਆਪਣਾ ਬੱਸ ਸਟੈਂਡ, ਬੱਸ ਸਟੈਂਡ ਤੋਂ ਨਿਕਲੀ ਚੱਲ ਗਈ ਜੇ, ਨਹੀਂ, ਦੇਵੀ ਭਵਨ, ਦੇਵੀ ਭਵਨੋਂ ਨਿਕਲੀ ਤਾਂ ਮੁੜ ਕੇ ਚੱਲ ਗਈ ਸਰਾਵਾਂ ਮਹੱਲੇ, ਸਰਾਵਾਂ ਮਹੱਲੇ ਨਿਕਲੀ ਆ ਗਈ ਮਹਾਸ਼ਾ ਮਹੱਲੇ, ਮਹਾਸ਼ਾ ਮਹੱਲੇ ਚੱਲ ਮੁੜ ਕੇ ਚੱਕੜੀ ਜਾ ਚੜੀ ਜੇ। ਇਸ ਕਰਕੇ ਇਹਦਾ ਮਸਲਾ ਹੱਲ ਕਰੋ ਤੇ ਤਾਂ ਸਾਡਾ ਕੰਮ ਚੱਲਦਾ ਜੇ। ਤੇ ਨਾਲ ਜਿਨ੍ਹਾਂ ਭਰਾਵਾਂ ਨੂੰ ਕੋਈ ਕੰਮ ਆ, ਤੁਸੀਂ ਆਪਣਾ ਖੁੱਲ੍ਹੇ ਦਿਲ ਨਾਲ ਰੰਧਾਵਾ ਸਾਹਿਬ ਨੂੰ ਦੱਸਣੀਆਂ ਨੇ ਪਹਿਲਾਂ। ਪਹਿਲਾਂ ਤੁਹਾਡਾ ਰੰਧਾਵਾ ਸਾਹਿਬ ਧੰਨਵਾਦ ਕਰਨਗੇ, ਫੇਰ ਤੁਸੀਂ ਆਪਣੀਆਂ ਮੁਸ਼ਕਲਾਂ ਹਰ ਬੰਦੇ ਨੇ ਦੱਸਣੀਆਂ ਨੇ। ਕਿਉਂ ਤੁਸੀਂ ਤਨ ਮਨ ਧਨ ਦੇ ਨਾਲ ਆਪਣਾ ਬੂਥ ਜਿਤਾਇਆ, 12 ਤੋਂ ਲੈ ਕੇ 22-24 ਤੀਕ ਸਾਡਾ ਬੂਥ ਜਿੱਤਿਆ। ਸਾਨੂੰ ਹੋਰ ਦਾ ਕੋਈ ਪਤਾ ਨਹੀਂ। ਅਤੇ ਨਾਲ ਅਸੀਂ ਦੂਜਿਆਂ ਦੀ ਮਦਦ ਕਰ ਰਹੇ ਹਾਂ, ਦੂਜੇ ਬੂਥਾਂ ਦੀ ਵੀ ਜਾ ਕੇ, ਘਰ ਘਰ ਜਾ ਕੇ। ਕੋਈ ਬੰਦਾ ਘਰ ਘਰ ਨਹੀਂ ਗਿਆ, ਸਿਰਫ ਤੁਹਾਡਾ ਦਾਸ ਹੀ ਗਿਆ, ਹਰ ਘਰ ਗਿਆ, ਹਰ ਘਰ ਜਾ ਕੇ ਕਿਹਾ ਵੀ ਭਰਾਵੋ, ਰੰਧਾਵਾ ਸਾਹਿਬ ਨੂੰ ਜਿਤਾਓ ਤੇ ਉੱਤੋਂ ਅਸੀਂ ਵੀ ਕਿਤੇ ਦਿੱਲੀ ਦਾ ਮਾਲ ਸਾਡੇ ਇਲਾਕੇ 'ਚ ਆਏ, ਕੋਈ ਫੈਕਟਰੀਆਂ ਲੱਗਣ ਕਿ ਸਾਡੇ ਬੱਚੇ ਜਿਹੜੇ ਆ ਕਿਤੇ ਰੁਜ਼ਗਾਰ ਤੇ ਲੱਗਣ, ਬੱਚੇ ਤਰਸ ਰਹੇ ਨੇ। ਤੇ ਤੁਹਾਨੂੰ ਪਤਾ ਹੀ ਆ ਕਿ ਕੀ ਕੰਮ ਚੱਲ ਰਿਹਾ ਇੱਥੇ। ਬਾਹਰ ਸਾਰਾ ਦੁਨੀਆ ਬਾਹਰ ਚੱਲ ਗਈ ਤੇ ਇੱਥੇ ਲੋਕਾਂ ਬੁੱਢੇ ਬੁੱਢੇ ਰਹਿ ਜਾਣੇ ਆ ਤੇ ਬਹੁਤ ਕੰਮ ਖਰਾਬ ਹੋ ਜਾਣਾ। ਇਸ ਕਰਕੇ ਤੁਹਾਡੀ ਬੜੀ ਮਿਹਰਬਾਨੀ ਆ। ਇਹ ਜਿਹੜਾ ਕੰਮ ਆ ਤੁਹਾਡਾ ਹੁਣ ਤੁਹਾਡੇ ਜ਼ਿੰਮੇ ਪਾਤਾ ਹਾਂ, ਦਿੱਲੀ ਤੋਂ ਲਿਆਓ ਤੇ ਆਪਣੇ ਡੇਰਾ ਹਲਕੇ 'ਚ ਲਾਓ ਤੇ ਫੇਰ ਗੱਲ ਬਣਨੀ ਆ ਰੰਧਾਵਾ ਸਾਹਿਬ, ਉਦਾਂ ਨਹੀਂ ਜੇ ਕੋਈ ਗੱਲ ਬਣਨੀ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਕਦੀ ਬੋਲਿਆ ਨਹੀਂ, ਚਲੋ ਹੁਣ ਮੈਨੂੰ ਬੋਲਣ ਦਾ ਤੁਸੀਂ ਮੌਕਾ ਦਿੱਤਾ ਤੇ ਮੈਨੂੰ ਬੋਲਣਾ ਹੀ ਪੈਣਾ ਹੁਣ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਜਿੰਦਾਬਾਦ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ। ਨਾਲੇ ਇੱਕ ਹੋਰ ਵੀ ਗੱਲ ਜੇ, ਅੱਗੋਂ ਆ ਗਈ ਜੇ ਇਲੈਕਸ਼ਨ ਤੇ ਹੋ ਜਾਓ ਤਗੜੇ। ਆਪਣੀ ਬੂਥ ਜਿਹੜੇ ਨਾ, ਤੁਹਾਂ ਸਮਝੋ ਵੀ ਤੁਸੀਂ ਜਿਤਾਉਣਾ, ਰੰਧਾਵਾ ਸਾਹਿਬ ਨਹੀਂ ਜਿੱਤੇ, ਜਿੱਤੇ ਨੇ ਤੁਸੀਂ ਜਿੱਤੇ ਹੋ। ਰੰਧਾਵਾ ਸਾਹਿਬ ਸਿਰਫ ਆ ਗਏ ਨੇ ਸਾਡੇ ਕੋਲ, ਇਹ ਹੁਣ ਘਰ ਘਰ ਦੇ ਜਾਣੋ ਰਹੇ। ਨਾਲ ਰੰਧਾਵਾ ਸਾਹਿਬ, ਇੱਕ ਹੋਰ ਵੀ ਗੱਲ ਆ, kalanaur ਦਾ ਕੋਈ ਖਸਮ ਗਸਾਈ ਬਣਾ ਦਿਓ।
ਹਾਂ, ਇਹ ਜ਼ਰੂਰੀ ਬਹੁਤ ਜੀ।
ਜਿਹੜੀ ਗੱਲ ਕਰਨ ਵਾਲੀ ਆ।
ਖਸਮ ਨਹੀਂ ਜਿਹੜੇ ਬੈਠੇ।
ਨਹੀਂ, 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 ਨਹੀਂ। ਓਏ ਨਹੀਂ, ਨਹੀਂ। ਕੋਈ ਖਸਮ ਦਾ ਜਦੋਂ ਲੋਕੀ ਆਉਂਦੇ ਕੰਮ ਕਰਾਉਣ ਲਈ, ਕੰਮ ਕਰਾਉਣ ਲਈ ਆਉਂਦੇ ਨੇ, ਇਹ ਕੰਮ ਨਹੀਂ ਹੁੰਦੇ। ਉਹਦੇ ਵਾਸਤੇ।